ਹਾਂਜੀ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਆਪਣਾ ਜੀ?
ਤਿਲਕਰਾਜ ਜੀ।
ਤਿਲਕ ਰਾਖ। ਤੇ ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਆਦਮਪੁਰ ਦੇ ਲਾਗੇ ਖਿੱਚੀਪੁਰ ਤੋਂ ਆਏ।
ਠੀਕ ਹੈ ਜੀ। ਤੇ ਆਪਾਂ ਨੂੰ ਕੀ ਸਮੱਸਿਆ ਸੀ ਆਪਾਂ ਨੂੰ?
ਗੋਡਿਆਂ ਦੀ ਸਮੱਸਿਆ ਸੀ।
ਤੇ ਕਿੰਨੇ ਸਾਲ ਹੋ ਗਏ ਗੋਡੇ ਸਮੱਸਿਆ ਨੂੰ?
ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ।
ਹਾਂਜੀ।
ਤੇ ਪਹਿਲਾਂ ਦਵਾਈ ਕਿਤੋਂ ਖਾਧੀ ਆ?
ਪਹਿਲਾਂ ਕਦੀ ਜਲੰਧਰੋਂ ਖਾਧੀ, ਕਦੀ ਹੁਸ਼ਿਆਰਪੁਰੋਂ ਖਾਧੀ ਆ, ਫਿਰ ਉਹ ਆਦਮਪੁਰੋਂ ਖਾਧੀ ਆਪਣੇ ਲਾਗੇ।
ਠੀਕ ਹੈ ਜੀ। ਠੀਕ, ਉੱਥੋਂ ਆਰਾਮ ਨਹੀਂ ਆਇਆ?
ਨਹੀਂ, ਥੋੜਾ ਆਰਾਮ ਨਹੀਂ ਆਇਆ।
ਤੇ ਇੱਥੇ ਹੁਣ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਬੋਰਡ ਨੂੜ ਕਿੰਨੀ ਵਾਰ ਦਵਾਈ ਲੈਣ ਆ ਗਏ ਤੁਸੀਂ?
ਅਸੀਂ ਆ ਗਏ ਆ ਪੰਜ ਛੇ ਵਾਰੀ।
ਪੰਜ ਛੇ ਵਾਰੀ ਆ ਗਏ ਆ।
ਹਾਂਜੀ।
ਤੁਹਾਨੂੰ ਇੱਥੋਂ ਕਿੰਨਾ ਆਰਾਮ ਲੱਗਦਾ? ਸੌ ਚੋਂ ਕਿੰਨੇ ਪਰਸੈਂਟ ਆਰਾਮ ਲੱਗਦਾ?
ਚਾਲੀ ਪਰਸੈਂਟ ਹੋ ਗਿਆ ਆਰਾਮ ਮੈਨੂੰ।
ਚਾਲੀ ਪਰਸੈਂਟ ਆਰਾਮ ਹੈਗਾ ਸੌ ਚੋਂ ਨਾ।
ਹਾਂਜੀ ਹਾਂਜੀ।
ਤੇ ਗੋਡਿਆਂ ਕਰਕੇ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਸੀ ਜਾਣੀ ਕਿ?
ਗੋਡੇ ਦਰਦ ਕਰਦੇ ਆ ਚੱਲਣ ਨਾਲ।
ਅੱਛਾ, ਹੁਣ ਹੁਣ ਜਾਣੀ ਕਿ ਚ- ਚੱਲ ਚੱਲ ਫਿਰ ਸਕਦੇ ਕਿੱਦਾਂ?
ਹਾਂ ਹਾਂਜੀ ਹਾਂਜੀ ਹੁਣ ਚੱਲ ਸਕਦੇ ਆ।
ਤੇ ਸੰਗਤਾਂ ਕੁਝ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸੰਗਤਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਗੁਰੂ ਨਾਨਕ ਮਹਾਰਾਜ ਦੀ ਮਿਹਰ ਕਰਕੇ ਦਵਾਈਆਂ ਵੀ ਸਸਤੀਆਂ ਘੱਟ ਰੇਟਾਂ ਤੇ ਆ।
ਠੀਕ ਹੈ ਜੀ।
ਬਹੁਤ ਜੋ ਹੈ ਅ, ਅ, ਆਰਾਮ ਮਿਲਦਾ ਹੈ ਇੱਥੇ ਆ ਕੇ, ਘੱਟ ਪੈ ਰੇਟਾਂ ਤੇ ਪੈਸੇ ਮਿਲਦੇ, ਅ, ਦਵਾਈ ਮਿਲਦੀ ਹੈ।
ਠੀਕ, ਦਵਾਈ। ਅੱਛਾ, ਠੀਕ ਹੈ ਜੀ। ਚਲੋ ਠੀਕ ਹੈ, ਧੰਨਵਾਦ ਜੀ।
ਅੱਛਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।